ਝੋਨੇ ਦੀਆਂ ਜਿਹੜੀਆਂ PR ਦੀਆਂ ਕਿਸਮਾਂ ਨੇ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਿੰਦੇ ਹਾਂ ਵੀ ਇਹ ਕਦੋਂ ਇਹਨਾਂ ਦੀ ਪਨੀਰੀ ਬੀਜੀ ਜਾਂਦੀ ਆ ਅਤੇ ਇਹ ਕਦੋਂ ਇਹਨਾਂ ਦਾ ਲਾਉਣ ਦਾ ਸਮਾਂ ਅਤੇ ਕਿੰਨਾ ਇਹਦਾ ਔਸਤਨ ਜਿਹੜਾ ਉਹ ਝਾੜ ਹੈਗਾ ਉਹ ਨਿਕਲਦਾ ਅਤੇ ਪੱਕਣ ਦਾ ਸਮਾਂ ਇਹ ਕਿੰਨਾ ਲੈਂਦੀ ਹੈਗੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਸ ਵਾਰ ਕਿਹੜੀ ਵੈਰਾਈਟੀ ਆ ਜਿਹੜੀ PR ਆ ਜਾਂ ਪੂਸਾ 44 ਆ, ਵੀ ਕਿਹੜੀ ਵੀ ਵੈਰਾਈਟੀ ਆਪਾਂ ਜ਼ਿਆਦਾ ਲਾਉਣ ਜਾ ਰਹੇ ਹੈਗੇ ਇਸ ਵਾਰ। ਅਤੇ ਹੁਣ ਆਪਾਂ ਜੇ ਸਭ ਤੋਂ ਪਹਿਲਾਂ ਗੱਲ ਕਰੀਏ PR 126 ਦੀ, ਤਾਂ ਇਹ ਆਪਾਂ 25 ਮਈ ਤੋਂ ਲੈ ਕੇ 30 ਜੂਨ ਤੱਕ ਆਪਾਂ ਇਹਦੀ ਪਨੀਰੀ ਖੇਤ ਦੇ ਵਿੱਚ ਬੀਜ ਸਕਦੇ ਹਾਂ। ਅਤੇ ਜੇ ਆਪਾਂ ਇਹਦੀ ਲਾਉਣ ਦੀ ਗੱਲ ਕਰੀਏ ਵੀ ਕਿੰਨੇ ਦਿਨਾਂ ਦੀ ਪਨੀਰੀ ਆਪਾਂ ਨੂੰ ਖੇਤ ਦੇ ਵਿੱਚ ਲਾਉਣੀ ਚਾਹੀਦੀ ਹੈ ਇਹ, ਤਾਂ ਆਪਾਂ ਨੂੰ 20 ਤੋਂ ਲੈ ਕੇ ਇਹ 25 ਦਿਨਾਂ ਦੀ ਪਨੀਰੀ ਆ ਜਿਹੜੀ ਖੇਤ ਦੇ ਵਿੱਚ ਲਗਾਉਣੀ ਚਾਹੀਦੀ ਹੈਗੀ। ਅਤੇ ਜੇ ਆਪਾਂ ਇਹਦੇ ਝਾੜ ਦੀ ਗੱਲ ਕਰੀਏ ਤਾਂ 30 ਕੁਇੰਟਲ ਤੋਂ ਲੈ ਕੇ 35 ਕੁਇੰਟਲ ਤੱਕ ਇਹਦਾ ਜਿਹੜਾ ਝਾੜ ਆ ਉਹ ਨਿਕਲਦਾ ਪ੍ਰਤੀ ਏਕੜ ਨਾਲ। ਅਤੇ ਜੇ ਆਪਾਂ ਪੱਕਣ ਦੀ ਗੱਲ ਕਰੀਏ ਇਹਦੀ ਵੀ ਕਿੰਨੇ ਸਮੇਂ 'ਚ ਪੱਕਦੀ ਆ, ਤਾਂ ਇਹ 93 ਦਿਨਾਂ ਦੇ ਵਿੱਚ ਜਾਂ 95 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ HKR 47, ਜਿਹੜੀ 25 ਮਈ ਤੋਂ 31 ਮਈ ਤੱਕ ਆਪਾਂ ਇਹਦੀ ਪਨੀਰੀ ਆ ਜਿਹੜੀ ਖੇਤ ਦੇ ਵਿੱਚ ਬੀਜ ਸਕਦੇ ਹੈਗੇ। ਅਤੇ ਜਿਹੜਾ ਇਹਦਾ ਪਨੀਰੀ ਲਾਉਣ ਦਾ ਸਮਾਂ ਵੀ ਆਪਾਂ ਕਿੰਨੇ ਦਿਨਾਂ ਦੀ ਖੇਤ ਦੇ ਵਿੱਚ ਲਾ ਸਕਦੇ ਹਾਂ, ਤਾਂ ਇਹ 30 ਤੋਂ 35 ਦਿਨਾਂ ਦੀ ਪਨੀਰੀ ਆਪਾਂ ਖੇਤ ਦੇ ਵਿੱਚ ਲਾ ਸਕਦੇ ਹਾਂ ਪੱਟ ਕੇ। ਅਤੇ ਇਹਦੇ ਜੇ ਝਾੜ ਦੀ ਗੱਲ ਕਰੀਏ ਤਾਂ ਇਹ 28 ਤੋਂ ਲੈ ਕੇ 30 ਕੁਇੰਟਲ ਦੇ ਵਿਚਕਾਰ ਨਿਕਲਦਾ। ਜੇ ਪੱਕਣ ਦੀ ਗੱਲ ਕਰੀਏ ਤਾਂ ਇਹ 104 ਜਾਂ 5 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਇਸ ਤੋਂ ਬਾਅਦ ਗੱਲ ਕਰਦੇ ਹਾਂ PR 131, 128, 129, 122, ਤਾਂ ਇਹਨਾਂ ਦੇ ਜਿਹੜਾ ਪਨੀਰੀ ਲਾਉਣ ਦਾ ਸਮਾਂ 20 ਤੋਂ ਲੈ ਕੇ 25 ਮਈ ਤੱਕ ਆਪਾਂ ਖੇਤ ਦੇ ਵਿੱਚ ਪਨੀਰੀ ਬੀਜ ਸਕਦੇ ਹਾਂ ਇਹਨਾਂ ਦੀ। ਅਤੇ ਜੇ ਇਹਨਾਂ ਦੇ ਪੱਕਣ ਦੀ ਗੱਲ ਕਰੀਏ ਤਾਂ ਇਹ 108 ਦਿਨਾਂ ਤੋਂ ਲੈ ਕੇ 117 ਦਿਨਾਂ ਦੇ ਵਿੱਚ ਜਿਹੜੀਆਂ ਇਹ ਚਾਰੇ ਕਿਸਮਾਂ ਨੇ ਪੱਕ ਕੇ ਤਿਆਰ ਹੋ ਜਾਂਦੀਆਂ ਨੇ। ਅਤੇ ਜੇ ਝਾੜ ਦੀ ਗੱਲ ਕਰੀਏ ਇਹਨਾਂ ਚਾਰਾਂ ਕਿਸਮਾਂ ਦੀ, ਤਾਂ 30 ਕੁਇੰਟਲ ਤੋਂ ਲੈ ਕੇ 32-33 ਕੁਇੰਟਲ ਤੱਕ ਇਹਨਾਂ ਦਾ ਝਾੜ ਆ ਜਿਹੜਾ ਉਹ ਆ ਜਾਂਦਾ ਹੈਗਾ ਪ੍ਰਤੀ ਏਕੜ ਦੇ ਨਾਲ। ਅੱਗੇ ਗੱਲ ਕਰਦੇ ਹਾਂ PR 113, PR 114, PR 121 ਅਤੇ PR 130। ਅਤੇ ਜੇ ਇਹਨਾਂ ਦੀ ਆਪਾਂ ਪਨੀਰੀ ਬੀਜਣ ਦੀ ਗੱਲ ਕਰੀਏ ਤਾਂ 20 ਤੋਂ ਲੈ ਕੇ 30 ਮਈ ਤੱਕ ਆਪਾਂ ਇਹ ਪਨੀਰੀ ਆ ਜਿਹੜੀ ਖੇਤ ਦੇ ਵਿੱਚ ਬੀਜ ਸਕਦੇ ਹਾਂ। ਅਤੇ ਇਹਨਾਂ ਦੀ ਪਨੀਰੀ ਦਾ ਜਿਹੜਾ ਸਹੀ ਸਮਾਂ ਲਾਉਣ ਦਾ ਉਹ ਹੈਗਾ, ਜਿਵੇਂ 30 ਤੋਂ ਲੈ ਕੇ 35 ਦਿਨਾਂ ਦੀ ਪਨੀਰੀ ਹੋ ਜਾਂਦੀ ਆ ਤਾਂ ਆਪਾਂ ਉਹ ਪੱਟ ਕੇ ਖੇਤ ਦੇ ਵਿੱਚ ਲਾ ਸਕਦੇ ਹਾਂ। ਅਤੇ ਜੇ ਹੁਣ ਇਹਨਾਂ ਦੇ ਝਾੜ ਦੀ ਗੱਲ ਕਰੀਏ ਤਾਂ ਝਾੜ ਇਹਨਾਂ ਦਾ ਰਹਿੰਦਾ 25 ਤੋਂ ਲੈ ਕੇ 30 ਕੁਇੰਟਲ ਦੇ ਵਿਚਕਾਰ ਇਹਨਾਂ ਵੈਰਾਈਟੀਆਂ ਦਾ ਜਿਹੜਾ ਝਾੜ ਆ ਉਹ ਨਿਕਲਦਾ ਗਾ। ਅਤੇ ਉਸ ਤੋਂ ਬਾਅਦ ਜੇ ਇਹਦੀ ਪੱਕਣ ਦੀ ਗੱਲ ਕਰੀਏ ਤਾਂ ਇਹ 102 ਦਿਨਾਂ ਤੋਂ ਲੈ ਕੇ 100 10-15 ਦਿਨਾਂ ਤੱਕ ਇਹ ਪੱਕ ਜਾਂਦੀਆਂ ਨੇਗੀਆਂ ਚਾਰੇ ਵੈਰਾਈਟੀਆਂ ਇਹ, ਜਿਨ੍ਹਾਂ ਦਾ ਔਸਤਨ ਝਾੜ ਵੀ ਵਧੀਆ ਨਿਕਲਦਾ ਗਾ। ਬਾਕੀ ਇਹਨਾਂ ਨੂੰ ਬਿਮਾਰੀ ਵੀ ਘੱਟ ਪੈਂਦੀ ਹੈਗੀ ਅਤੇ ਯੂਰੀਆ ਵੀ ਘੱਟ ਲੈਂਦੀਆਂ ਨੇ ਇਹ। ਇਹ ਜਿਹੜੀਆਂ PR ਦੀਆਂ ਕਿਸਮਾਂ ਨੇ, ਯੂਨੀਵਰਸਿਟੀ ਦੀਆਂ ਕਿਸਮਾਂ ਨੇ ਸਾਰੀਆਂ ਇਹ, ਅਤੇ ਇਹਨਾਂ ਦੀ ਜਿਹੜੀ ਪਨੀਰੀ ਲਾਉਣ ਦਾ ਸਮਾਂ ਅਤੇ ਝਾੜ ਦਾ ਅਤੇ ਪੱਕਣ ਦਾ ਸਮਾਂ ਜਿਹੜਾ ਇਹ ਯੂਨੀਵਰਸਿਟੀਆਂ ਵੱਲੋਂ ਇਹ ਸਿਫਾਰਸ਼ ਕੀਤਾ ਜਾਂਦਾ ਗਾ, ਜਿਹੜਾ ਸਹੀ ਸਮਾਂ ਹੁੰਦਾ ਲਾਉਣ ਦਾ। ਇਹ ਡੇਟਾਂ ਨੇ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸੀਆਂ ਨੇ ਇਹਨਾਂ ਸਾਰੀਆਂ ਵੈਰਾਈਟੀਆਂ ਦੀਆਂ। ਅਗਲੀ ਵੀਡੀਓ ਦੇ ਵਿੱਚ ਆਪਾਂ ਕੋਈ ਹੋਰ ਨਵੇਂ ਬੀਜਾਂ ਦੀ ਜਾਣਕਾਰੀ ਲੈ ਕੇ ਮਿਲਦੇ ਆਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ।